ਕਹਿਆ ਜਾਏ। ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ। ਖੇ ਗਾਵੈ ਕੋ ਜੀ ਲੈ ਫਿਰਦੇ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ ਕੋ। ਦਿੰਦਾ ਦੇ ਲੈਂਦੇ ਥਕ ਪਾਏ, ਜੁਗਾਂ ਜਗੰਤਰ ਖਾਈ ਖਾਏ। ਦਿੱਤਾ ਦਰਬਾਰ ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਦਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਕਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਗੁਰਾ ਇਕ ਦੇ ਬੁਝਾਈ ਸਭਨਾ ਜੀਆਂ।
ਦੁਤੀਆ ਮੌਲ ਦੁਤੀਆ ਮੌਲ ਚਾਰ ਵੇਦ ਚਾਰ ਵੇਦ ਦੁਤੀਆ ਮੌਲ ਚਾਰ। ਸਿਮਰਤ ਮੌਲੇ ਸਿਉ ਕਤੇ, ਸਿਮਰਤ ਮੌਲੇ ਸਿਉ ਕਤੇ, ਮੌਲ ਧਰਤੀ ਮੌਲਿਆ ਆਕਾਸ਼, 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 ਮੌਲ ਧਰਤੀ ਮੌਲਿਆ ਆਕਾਸ਼। ਸ਼ੰਕਰ ਮੌਲਿਆ ਜੋਗ ਧਿਆਨ, ਸ਼ੰਕਰ ਮੌਲਿਆ ਜੋਗ ਧਿਆਨ, ਜੋਗ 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 ਸ਼ੰਕਰ ਮੌਲਿਆ ਜੋਗ ਧਿਆਨ, ਸ਼ੰਕਰ ਮੌਲਿਆ ਜੋਗ ਧਿਆਨ, ਜੋਗ ਧਿਆਨ। ਸ਼ੰਕਰ ਬੋਲਿਓ ਜੋਗ ਧਿਆਨ।
ਸਰ, ਅੱਜ ਐਸ ਡੀ ਐਮ ਦਫ਼ਤਰ ਵਿਖੇ ਤੁਸੀਂ ਅ, ਅ, ਪਾਠ ਦੇ ਮੌਕੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸ ਡੀ ਐਮ ਆਫਿਸ 'ਚ ਸਾਡੇ ਅ, ਸਰਦਾਰ ਅਮਰੀਕ ਸਿੰਘ ਜੀ ਐਸ ਡੀ ਐਮ ਸਾਹਿਬ ਤੇ ਸਾਰੇ ਸਟਾਫ ਵੱਲੋਂ ਜਿਹੜਾ ਇਹ ਸਾਲਾਨਾ ਅ, ਇੱਕ ਗੁਰੂ ਸਾਹਿਬ ਦੀ ਜਿਹੜੀ ਇੱਥੇ ਉਹਨਾਂ ਤੋਂ ਆਸ਼ੀਰਵਾਦ ਲੈਂਦੇ ਕਿ ਸਾਰੇ ਸਾਡੇ ਸਬ ਡਿਵੀਜ਼ਨ ਦਾ, ਚਮਕੌਰ ਸਾਹਿਬ ਦਾ ਜਿਹੜਾ ਹਮੇਸ਼ਾ ਇਹਦਾ ਕੰਮ ਵਧੀਆ ਚੱਲੇ, ਸਭ ਤੇ ਮਿਹਰ ਰਹੇ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ, ਸਾਰਿਆਂ ਦੇ ਚੜ੍ਹਦੀ ਕਲਾ ਰਹੇ ਹਮੇਸ਼ਾ। ਉਹਦੇ ਲਈ ਜਿਹੜਾ ਹੈ ਅ- ਇੱਥੇ ਜੋ ਪਾਠ ਕਰਾਇਆ ਗਿਆ ਤੇ ਸਾਡੇ ਅ, ਨਾਲ ਸਾਰੇ ਹੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ ਪਹੁੰਚੇ ਨੇ। ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸਿਕੰਦਰ ਸਿੰਘ ਜੀ ਸਹੇੜੀ, ਉਹ ਵੀ ਪਹੁੰਚੇ ਨੇ। ਸਾਡੇ ਚਮਕੌਰ ਸਾਹਿਬ ਤੋਂ ਵਿਸ਼ਾਲ ਜੀ ਤੇ ਹੋਰ ਸਾਥੀ ਬਿੱਲਾ ਜੀ ਅ, ਇੱਥੇ ਪਹੁੰਚੇ ਨੇ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਅਰਦਾਸ ਬੇਨਤੀਆਂ ਕਰਦਾ ਉਸ ਅਕਾਲ ਪੁ- ਪੁਰਖ ਅੱਗੇ ਕਿ ਸਾਰੇ ਸਾਡੇ ਅ, ਹਲਕਾ ਚਮਕੌਰ ਸਾਹਿਬ, ਪੰਜਾਬ ਉੱਤੇ ਜਿਹੜੀ ਹੈ ਸੁੱਖਾਂ ਵੀ ਮਿਹਰ ਰੱਖਣ ਔਰ ਸਾਰੇ ਪੰਜਾਬੀ ਸਾਡੇ ਜਿੱਥੇ ਵੀ ਵੱਸਦੇ ਹੋਣ, ਚਾਹੇ ਸਾਡੇ ਹਿੰਦੁਸਤਾਨ ਤੋਂ ਬਾਹਰ, ਸਾਰਿਆਂ ਤੇ ਚੜ੍ਹਦੀ ਕਲਾ ਦੀ ਮਿਹਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸ ਡੀ ਐਮ।
ਹਾਂਜੀ ਐਸ ਡੀ ਐਮ ਸਾਹਿਬ, ਅੱਜ ਤੁਸੀਂ ਸਮਾਗਮ ਕਰਾ ਰਹੇ ਹੋ ਜੋ ਕਿ ਆਏ ਸਾਲ ਹੁੰਦੇ ਨੇ, ਸਾਲਾਨਾ ਸਮਾਗਮ ਆ ਤੁਹਾਡੇ, ਤੇ ਕੀ ਮੁੱਖ ਰੱਖ ਕੇ ਕਰਾ ਰਹੇ ਹੋ ਸਮਾਗਮ?
ਜੀ ਜੀ।
ਨਵੇਂ ਸਾਲ ਨੂੰ ਮੁੱਖ ਹੈ ਜੀ ਇਹ?
ਹਾਂ ਹਾਂਜੀ, ਜਿਹੜੇ ਸਾਡੇ ਐਸ ਡੀ ਐਮ ਆਫਿਸ ਦੇ ਅਤੇ ਤਹਿਸੀਲ ਦੇ ਜਿੰਨੇ ਕਰਮਚਾਰੀ ਆ, ਪਟਵਾਰੀ ਸਾਹਿਬਾਨ ਹੈ, ਉਹ ਹਰ ਸਾਲ ਜਿਹੜਾ ਹੈਗਾ ਅ, ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਆ ਔਰ ਨਵੇਂ ਸਾਲ ਨੂੰ ਮੁੱਖ ਰੱਖ ਕੇ ਜਿਹੜਾ ਹੈਗਾ ਹਰ ਵਾਰ ਜਿਹੜਾ ਇਹ ਕਰਵਾਉਂਦੇ ਹੈਗੇ ਆ ਅ, ਸਾਡੇ ਪਾਠ ਤੇ ਕੀਰਤਨ। ਔਰ ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਦੋ ਹਜ਼ਾਰ ਛੱਬੀ ਦਾ ਜਿਹੜਾ ਹੈਗਾ ਅ, ਜਿਹੜਾ ਸੁਖਮਨੀ ਸਾਹਿਬ ਦਾ ਪਾਠ ਤੇ ਕੀਰਤਨ ਕਰਵਾਇਆ ਜਾ ਰਿਹਾ। ਮੁੱਖ ਤੌਰ ਦੇ ਉੱਤੇ ਜਿਹੜਾ ਹੈਗਾ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹਾਂ ਤਾਂ ਕਿ ਜਿਹੜਾ ਹੈਗਾ ਸਾਰਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਆਪਣੇ ਕੰਮ ਦੇ ਵਿੱਚ ਜਿਹੜਾ ਹੈਗਾ ਸਾਰੇ ਅ, ਸੇਵਾ ਦੇ ਭਾਵਨਾ ਨਾਲ ਕਰਨ ਅਤੇ ਜਿੰਨਾ ਵੀ ਸਾਡਾ ਏਰੀਆ ਹੈਗਾ, ਇਲਾਕਾ ਹੈਗਾ, ਉਹਦੀ ਖੁਸ਼ਹਾਲੀ, ਉਹਦੀ ਜਿਹੜੀ ਇੱਕ ਸੁੱਖ ਸ਼ਾਂਤੀ ਤਰੱਕੀ ਵਾਸਤੇ। ਪਿਛਲੇ ਸਾਲ ਵੀ ਹੜ੍ਹ ਆਏ ਤਾਂ ਗੁਰੂ ਸਾਹਿਬ ਨੇ ਬੜੀ ਕਿਰਪਾ ਰੱਖੀ। ਉਸ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ, ਉਹਨਾਂ ਦਾ ਓਟ ਆਸਰਾ ਲੈਣ ਵਾਸਤੇ ਅਸੀਂ ਕਰਵਾਉਣੇ। ਔਰ ਸਾਰੇ ਜਿੰਨੇ ਵੀ ਜਿਹੜੇ ਹੈਗੇ ਆ ਸਤਿਕਾਰਯੋਗ ਆ, ਸਾਰੇ ਪਤਵੰਤੇ ਸੱਜਣ, ਐਮ ਐਲ ਏ ਸਾਹਿਬ ਔਰ ਜਿੰਨੀ ਸੰਗਤ ਆਈ ਹੈ, ਸਾਰਿਆਂ ਦਾ ਅਸੀਂ ਜਿਹੜਾ ਹੈਗਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਹੈਗਾ ਅੱਜ ਆ ਕੇ ਇੱਥੇ ਜਿਹੜੀ ਹੈਗੀ ਹੈ ਪਰ ਗੁਰੂ ਸਾਹਿਬ ਦੇ ਚਰਨਾਂ ਦੇ ਓਟ ਆਸਰਾ ਲਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, thank you.